ਸਤਿ ਸ੍ਰੀ ਅਕਾਲ ਜੀ। ਅੱਜ ਨਾ ਆਪਾਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਇਹ ਉਹਨਾਂ ਲੋਕਾਂ ਦੇ ਲਈ ਆ ਜਿਨ੍ਹਾਂ ਨੇ ਬਿਜਲੀ ਦਾ ਕੰਮ ਸਿੱਖਣਾ। ਆਪਾਂ ਕੋਸ਼ਿਸ਼ ਕੀਤੀ ਆ, ਇੱਕ ਛੋਟੀ ਜਿਹੀ ਕੋਸ਼ਿਸ਼ ਆ। ਇਹਦੇ ਵਿੱਚ ਆਪਾਂ ਨਾ ਤੁਹਾਨੂੰ ਇੱਕ ਕੋਰਸ ਬਣਾ ਕੇ ਦਿੱਤਾ ਜਿਸ ਦੀ ਆਪਾਂ ਕੋਈ ਵੀ ਕੀਮਤ ਨਹੀਂ ਰੱਖੀ, ਨਾ ਸਿੱਧੇ ਤੌਰ ਤੇ ਨਾ ਅਸਿੱਧੇ ਤੌਰ ਤੇ। ਕਈ ਵਾਰੀ ਅਕਸਰ ਹੀ ਇਸ ਤਰ੍ਹਾਂ ਹੁੰਦਾ ਕਿ ਆਪਾਂ ਪਹਿਲਾਂ ਤੁਹਾਨੂੰ ਕਹਿ ਦਿੰਦੇ ਆ ਕਿ ਇਹ ਜੀ ਕੋਰਸ ਫ੍ਰੀ ਆ, ਕੱਲ੍ਹ ਨੂੰ ਤੁਹਾਨੂੰ ਘੁਮਾ ਫਿਰਾ ਕੇ ਵੀ ਇਹਦਾ ਤੁਸੀਂ ਆਹ ਜੇ ਪੈਕੇਜ ਲੈਣਾ ਇੰਨੇ ਪੈਸੇ, ਇਹਦਾ ਬਿਲਕੁਲ ਵੀ ਕੋਈ ਪੈਸਾ ਨਹੀਂ ਹੋਊਗਾ। ਜਿੰਨਾ ਚਿਰ ਇਹ ਕੋਰਸ ਚੱਲੂਗਾ ਕੋਸ਼ਿਸ਼ ਕਰਾਂਗੇ ਬਰੀਕ ਤੋਂ ਬਰੀਕ ਜਾਣਕਾਰੀ ਸੌਖੇ ਢੰਗ ਦੇ ਨਾਲ ਤੇ ਪੰਜਾਬੀ ਭਾਸ਼ਾ ਦੇ ਵਿੱਚ ਦੇਣ ਦੀ। ਤੇ ਤੁਸੀਂ ਵੀਰ ਬਣ ਕੇ ਜੇਕਰ ਇਹ ਕੰਮ ਸਿੱਖਣਾ ਚਾਹੁੰਦੇ ਹੋ, ਇਹਦੇ ਵਿੱਚ ਇੰਟਰਸਟ ਰੱਖਦੇ ਆ, ਤੇ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਦਾ ਨਾਮ ਮੈਂ ਰੱਖਿਆ ਹੋਇਆ ਜੀ mister mechanical. YouTube ਤੇ ਚੈਨਲ ਆ, ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਜਿੱਥੇ ਆਪਾਂ ਕਮੈਂਟ ਕਰਦੇ ਆ ਉੱਥੇ ਵੀ ਮੈਂ ਇਹ ਲਿੰਕ ਦਿੱਤਾ ਹੋਇਆ ਜੀ। ਇਹਦੀ ਆਪਾਂ ਕੋਈ ਵੀ ਫੀਸ ਨਹੀਂ ਰੱਖੀ। ਇਹਦੇ ਉੱਪਰ ਮੈਂ ਤਕਰੀਬਨ ਸੋਲਾਂ ਸਤਾਰਾਂ ਵੀਡੀਓ ਅਪਲੋਡ ਕਰ ਚੁੱਕਿਆ, ਜਿਹਦੇ ਵਿੱਚ ਕਿ ਮੇਨ ਮੇਨ ਜਿਹੜੀ ਜਾਣਕਾਰੀ ਹੁੰਦੀ ਆ ਉਹ ਮੈਂ ਪੂਰੀ ਵਿਸਥਾਰ ਦੇ ਨਾਲ ਦੇਣ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਵੀ ਮੇਰੇ ਚੈਨਲ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਇਸ ਚੀਜ਼ ਦੇ ਵਿੱਚ ਇੰਟਰਸਟ ਨਹੀਂ ਰੱਖਦੇ, ਕੋਈ ਤੁਹਾਡਾ ਯਾਰ ਦੋਸਤ ਹੁੰਦਾ, ਕੋਈ ਰਿਸ਼ਤੇਦਾਰ ਹੁੰਦਾ, ਉਹਨੂੰ ਤੁਸੀਂ ਮੇਰਾ ਇਹ ਚੈਨਲ ਸੁਜੈਸਟ ਕਰ ਸਕਦੇ ਹੋ ਤੇ ਉਹ ਮੇਰੇ ਚੈਨਲ ਤੇ ਆ ਕੇ ਇਸ ਨੂੰ ਸਬਸਕ੍ਰਾਈਬ ਕਰ ਸਕਦਾ ਜੀ। ਇਸ ਦੇ ਵਿੱਚ ਵੇਖਣ ਨੂੰ ਤੁਹਾਨੂੰ ਕੀ ਮਿਲੂਗਾ, ਮੈਂ ਇੱਕ ਪਾਸੇ ਸਕਰੀਨ ਰਿਕਾਰਡਿੰਗ ਲਗਾ ਰਿਹਾ ਜੀ। ਜਿਵੇਂ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਜੀ, ਨੀਲੇ ਰੰਗ ਦਾ ਆਪਣਾ ਲੋਗੋ ਆ, ਵਿੱਚ ਆਪਣਾ ਪੁਰਾਣਾ ਲੋਗੋ ਫਿੱਟ ਕੀਤਾ ਹੋਇਆ ਮਿਸਟਰ ਮਕੈਨੀਕਲ। ਇਸ ਸਮੇਂ ਦੇ ਜਿਹੜੇ ਸਬਸਕ੍ਰਾਈਬਰ ਆ ਸਤਾਰਾਂ ਹੀ ਆ। ਹੁਣ ਤੁਸੀਂ ਥੋੜ੍ਹੀ ਹਿੰਮਤ ਮਾਰ ਕੇ ਇਹਨੂੰ ਅਪ ਕਰ ਸਕਦੇ ਹੋ, ਕਿਉਂਕਿ ਇਹ ਬਿਲਕੁਲ ਆਪਾਂ ਫ੍ਰੀ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਜੀ। ਵੀਡੀਓ 'ਚ ਆਪਾਂ ਪਹਿਲਾਂ ਹੀ ਦੱਸ ਦਿੱਤਾ ਵੀ ਕੋਈ ਸਿੱਧੇ ਜਾਂ ਅਸਿੱਧੇ ਤੌਰ ਤੇ ਆਪਾਂ ਤੁਹਾਡੇ ਕੋਲ ਕੋਈ ਇਹਦਾ ਰੁਪਈਆ ਨਹੀਂ ਲੈਣਾ। ਜੇ ਆਪਾਂ ਵੀਡੀਓ ਦੇ ਵਿੱਚ ਚੱਲਦੇ ਹਾਂ, ਦੇਖੋ ਸਭ ਤੋਂ ਪਹਿਲਾਂ ਵੀਡੀਓ ਆਪਣੀਆਂ ਪਾਈਆਂ ਹੋਈਆਂ ਜੀ ਰਜਿਸਟੈਂਸ ਦੇ ਬਾਰੇ ਦੇ ਵਿੱਚ, ਕਿ ਰਜਿਸਟੈਂਸ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਕੀ ਕੀ ਕੰਮ ਹੁੰਦੇ ਆ। ਉਸ ਤੋਂ ਬਾਅਦ ਕਪੈਸਿਟਰ ਦੀਆਂ ਵੀਡੀਓ ਆਉਣਗੀਆਂ, ਤੇ ਜੋ ਸਭ ਤੋਂ ਇੱਕ ਵੱਡੀ ਵੀਡੀਓ ਇਹਦੇ ਤੇ ਪਾਈ ਹੋਈ ਆ ਜੀ ਕਿ ਮਲਟੀਮੀਟਰ ਚਲਾਉਣਾ ਸਿੱਖੋ ਪੰਜਾਬੀ ਦੇ ਵਿੱਚ। ਇੱਕ ਹੀ ਵੀਡੀਓ ਵਿੱਚ ਆਪਾਂ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਸਿੰਪਲ ਪੰਜਾਬੀ ਭਾਸ਼ਾ ਦੇ ਵਿੱਚ ਮਲਟੀਮੀਟਰ ਚਲਾਉਣਾ ਸਿਖਾਇਆ। ਦੇਖੋ YouTube, Facebook ਤੇ ਬਹੁਤ ਵਧੀਆ ਵਧੀਆ ਵੀਰ ਕੰਮ ਕਰਦੇ ਆ, ਮੈਥੋਂ ਵੀ ਵਧੀਆ ਵੀਡੀਓ ਬਣਾਉਂਦੇ ਆ। ਹਰ ਇੱਕ ਆਦਮੀ ਦਾ ਦੱਸਣ ਦਾ ਤਰੀਕਾ ਅਲੱਗ-ਅਲੱਗ ਹੁੰਦਾ। ਮੇਰਾ ਥੋੜ੍ਹਾ ਇਹ ਹੁੰਦਾ ਵੀ ਸਿੰਪਲ, ਜ਼ਿਆਦਾ ਸਿੰਪਲ ਤਰੀਕੇ ਦੇ ਨਾਲ ਮੈਂ ਦੱਸਦਾ। ਜੇਕਰ ਤੁਹਾਨੂੰ ਇਹ ਮੇਰਾ ਤਰੀਕਾ ਪਸੰਦ ਆ ਤੇ ਤੁਸੀਂ ਮੇਰੇ ਜਿਹੜੇ YouTube channel ਨੂੰ ਆ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਇਹਦੇ ਤੇ ਰਿਪੇਅਰ ਦੀਆਂ ਵੀਡੀਓ ਤੇ ਨਾਲ ਦੀ ਨਾਲ ਜਿਵੇਂ ਕੋਰਸ ਬਣਾਏ ਹੋਏ ਆ ਉਹਦੀ ਕੰਪੋਨੈਂਟ ਦੀ ਜਾਣਕਾਰੀ, ਉਹਦੀਆਂ ਆਪਾਂ ਵੀਡੀਓ ਅਪਲੋਡ ਕਰਿਆ ਕਰਾਂਗੇ ਜੀ। ਪਹਿਲਾਂ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ, ਹੱਦ ਤੋਂ ਵੱਧ। ਇਸੇ ਤਰ੍ਹਾਂ ਹੀ ਮੈਨੂੰ ਉਮੀਦ ਆ ਕਿ ਤੁਸੀਂ ਮੇਰੇ ਇਸ ਚੈਨਲ ਨੂੰ ਵੀ ਪਿਆਰ ਦਿਓਗੇ ਜੀ। ਚਲੋ, ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।